ਅੱਜ ਸੰਡੇ ਸੀਗੇ, ਅੱਜ ਫਿਰ ਆਪਾਂ ਕੰਮ ਤੋਂ ਕੀਤੀ ਛੁੱਟੀ ਤੇ ਘਰੇ ਆਪਣੇ ਕੰਮ ਚੱਲ ਰਿਹਾ ਸੀਗਾ, ਕਿਉਂਕਿ ਆਪਾਂ ਨਵਾਂ ਘਰ ਬਣਾਈ ਜਾਂਦੇ ਹਾਂ। ਮਿਸਤਰੀ ਲੱਗੇ ਹੋਏ ਸੀ ਤੇ ਚਲੋ ਅੱਜ ਸਾਰਾ ਦਿਨ ਮਤਲਬ ਉਹਨਾਂ ਨਾਲ ਹੀ ਆਪਣਾ ਬਤੀਤ ਹੋਇਆ। ਸੋ ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦਾ ਦਿਨ ਸਾਰਿਆਂ ਲਈ ਵਧੀਆ ਹੋਵੇਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਈਏ ਆਪਣੇ ਘਰ ਤੋਂ ਲੇਕ ਕਿੰਨੀ ਕੁ ਦੂਰੀ ਤੇ ਆ, ਤੁਸੀਂ ਦੇਖ ਹੀ ਲਓਗੇ। ਤੇ ਥਰਮਲ ਵੀ ਬਿਲਕੁਲ ਆਪਣੇ ਘਰ ਦੇ ਨਜ਼ਦੀਕ ਆ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਮੇਰੇ ਚੈਨਲ ਨੂੰ, ਜੋ ਕਿ Tech Dhaliwal ਮੇਰਾ ਚੈਨਲ ਹੈਗਾ, ਤੇ ਤੁਸੀਂ ਵਧੀਆ ਵੀਡੀਓ ਦੇਖਦੇ ਹੋ। ਸੋ thank you ਸਾਰਿਆਂ ਦਾ, ਬਹੁਤ ਪਿਆਰ ਦਿੰਦੇ ਹੋ ਅਤੇ ਵੀਡੀਓ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ। ਸੋ ਸਾਰਿਆਂ ਦਾ ਧੰਨਵਾਦ। ਸੋ ਦੋਸਤੋ, ਇਹ ਆਪਣਾ ਘਰ ਹੈ ਜੀ ਇੱਥੇ ਲੇਕ ਵਿਊ ਦੇ ਕੋਲੇ, ਝੀਲਾਂ ਦੇ ਕੋਲੇ, 3 ਨੰਬਰ ਝੀਲ ਤੇ ਨੇੜੇ ਹੀ ਆਪਣੇ ਬਿਲਕੁਲ ਥਰਮਲ ਹੈਗਾ ਜੀ। ਤੇ ਨਜ਼ਾਰਾ ਤਾਂ ਸਾਰਿਆਂ ਨੂੰ ਪਤਾ ਵੀ ਹੈ ਨਾ, ਵੱਖਰਾ ਹੀ ਹੈ। ਤੇ ਝੀਲਾਂ ਬਿਲਕੁਲ ਸਾਡੇ ਨੇੜੇ ਆ, ਪਰ ਅਸੀਂ ਝੀਲਾਂ ਤੇ ਫਿਰ ਵੀ ਕਦੇ ਬਹੁਤ ਘੱਟ ਜਾਂਦੇ ਹਾਂ, ਕਦੇ ਕਦੇ ਜਾਂਦੇ ਹੈਗੇ ਝੂਟੇ ਲੈਣ। ਖੈਰ, ਸਾਰੇ ਲੋਕ ਆਉਂਦੇ ਹੈਗੇ ਦੂਰੋਂ ਤੋਂ, ਪਿੰਡਾਂ ਤੋਂ, ਸੰਡੇ ਸ਼ਨੀਵਾਰ। ਤੇ ਕਾਲਾਂ ਆ ਰਹੀਆਂ ਹਜੇ ਵੀ ਕੰਮ ਦੀਆਂ, ਲੇਕਿਨ ਅੱਜ ਸੰਡੇ ਆ। ਚਲੋ, ਇੱਕ ਮਿੰਟ ਮੈਂ ਫੋਨ ਸੁਣ ਲਾਂ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਰ।
ਕੰਟੈਕਟ ਰੱਖੀਂ ਹੈ ਟੀਵੀ ਨਾਲ।
ਬਸ ਅੱਜ ਆਪਣਾ ਅੱਜ ਦਾ ਦਿਨ ਪੂਰਾ ਜੀ, ਕੱਲ੍ਹ ਨੂੰ ਕਾਲ ਕਰਦਾ ਮੈਂ।
ਹਾਂ ਹਾਂ, ਤਾਂ ਮਤਲਬ ਨਿਗਾਹ ਰੱਖੀਂ ਹੈ।
ਹਾਂਜੀ ਹਾਂਜੀ ਸਰ, ਬਿਲਕੁਲ ਬਿਲਕੁਲ ਜੀ। ਹੋਰ ਠੀਕ ਹੋ ਅੰਕਲ ਜੀ?
ਹਾਂ, ਵਧੀਆ ਵਧੀਆ।
ਹੋਰ ਲਾਈਵ ਹੋਇਆ ਫਿਰ, ਲਾਈਵ ਸੀਗਾ ਮੈਂ।
ਟੈਲੀਵਿਜ਼ਨ ਬਿਨਾਂ ਨਹੀਂ ਦਿਲ ਲੱਗਦਾ।
ਅੱਛਾ, ਚੈਨਲ ਤੇ ਮੈਂ ਲਾਈਵ ਸੀਗਾ, Tech Dhaliwal ਤੇ।
ਹੈਂ?
ਲਾਈਵ ਹੋਇਆ ਖੜਾ ਸੀ।
ਆਹੋ, ਉਹ ਦੇਖਿਆ ਮੈਂ ਤੇਰਾ।
ਕਦੋਂ?
ਆ ਆਈ ਤਾਂ ਜਾਂਦਾ ਹੁਣੇ, ਦੋ ਆਏ ਆ ਮੇਰਾ ਖਿਆਲ।
ਹਾਂ, Tech Dhaliwal ਤੇ ਲਾਈਵ ਸੀਗਾ ਜੀ।
ਹਾਂ, ਠੀਕ ਹੈ, ਠੀਕ ਹੈ, ਵਧੀਆ ਵਧੀਆ, ਦੱਬੀ ਰੱਖ।
ਠੀਕ ਹੈ ਅੰਕਲ ਜੀ।
Okay, okay.
Okay, thank you.
Okay sir.
Okay ਜੀ, ਓਕੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕੁਝ ਕਾਲਾਂ ਆ ਰਹੀਆਂ ਸੀ, ਪਰ ਆਪਾਂ ਅੱਜ ਛੁੱਟੀ ਤੇ ਹੀ ਆ। ਸੋ ਕਿਉਂਕਿ ਕੰਮ ਤਾਂ ਫਿਰ ਕਰਦੇ ਹੀ ਰਹਿਣਾ ਆਪਾਂ ਨਾ, ਸਾਰਾ ਹਫਤਾ ਕੰਮ ਹੀ ਕਰਨਾ ਹੈਗਾ। ਬਾਕੀ ਘਰੇ ਕੰਮ ਚੱਲੀ ਜਾਂਦਾ ਸੀਗਾ, ਮਿਸਤਰੀ ਲੱਗੇ ਹੋਏ ਸੀਗੇ ਛੱਤ ਤੋਂ ਦੀ। ਦਿਖਾਉਣਾ ਆਪਾਂ ਵੀ ਸੀਵਰ ਲਾਈਨ ਦਾ ਕੰਮ ਚੱਲੀ ਜਾਂਦਾ ਸੀਗਾ ਘਰੇ।
ਅੱਜ ਸੀਵਰ ਪਾਈ ਜਾਂਦੇ ਹੈਗੇ, ਮਿਸਤਰੀ ਲੱਗੇ ਹੋਏ ਘਰੇ। ਸੋ 8 ਜਣੇ ਜੁੜ ਗਏ ਤੇ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਇਸੇ ਤਰ੍ਹਾਂ ਪਿਆਰ ਦਿੰਦੇ ਰਹਿੰਦੇ ਹੋ। ਆਪਣੇ Tech Dhaliwal channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਤੇ ਬਾਕੀ ਆਪਣਾ ਚੈਨਲ ਆ ਜੋ ਬਲੌਗਿੰਗ ਚੈਨਲ ਆ, ਤੁਹਾਨੂੰ ਸ਼ਾਇਦ ਮੈਂ ਪਹਿਲਾਂ ਕਦੇ ਨਹੀਂ ਦੱਸਿਆ, ਕੁਝ ਜਿਹੜੇ ਜਾਣਦੇ ਆ ਉਹ ਮਿਲਦੇ ਆ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੈ। ਆਪਣਾ ਜਸ ਧਾਲੀਵਾਲ ਬਲੌਗ ਚੈਨਲ ਹੈਗਾ, ਉਸ ਨੂੰ ਵੀ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਵੇਂ ਕਿ ਤੁਸੀਂ Tech Dhaliwal channel ਨੂੰ ਵੀ ਵਧੀਆ ਪਿਆਰ ਦੇ ਰਹੇ ਹੋ, ਤੇ ਇਹਦੇ ਤੇ ਆਪਣੇ ਟੈਕਨੀਕਲ ਰਿਲੇਟਡ ਜੋ ਵੀ ਵੀਡੀਓ ਹੁੰਦੀਆਂ ਸਾਰੀਆਂ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤੇ ਇਸੇ ਤਰ੍ਹਾਂ ਆਪਣੇ ਦੂਸਰੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਕੰਟੈਂਟ ਜਿਹੜੇ ਹੋਣਗੇ ਆਪਣੇ ਵਧੀਆ ਹੀ ਹੋਣਗੇ, ਜਿੱਥੇ ਵੀ ਬੈਠ ਕੇ ਆਪਾਂ ਮਰਜ਼ੀ ਦੇਖ ਸਕਦੇ ਹਾਂ, ਚਾਹੇ ਫੈਮਿਲੀ ਦੇ ਵਿੱਚ ਦੇਖ ਸਕਦੇ ਹੋ। ਆਪਣਾ ਜੋ ਜਸ ਧਾਲੀਵਾਲ ਬਲੌਗਸ ਦੇ ਕੰਟੈਂਟ ਆ, ਵਧੀਆ ਵੀਡੀਓ ਹੀ ਆਪਾਂ ਪਾਵਾਂਗੇ। ਤੇ Tech Dhaliwal ਦੇ ਤਾਂ ਫਿਰ ਆਪਾਂ ਟੈਕਨੀਕਲ ਰਿਲੇਟਡ ਹੀ ਪਾਵਾਂਗੇ ਨਾ। ਸੋ ਇਸੇ ਤਰ੍ਹਾਂ ਪਿਆਰ ਬਹੁਤ ਤੁਹਾਡਾ ਮਿਲਦਾ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਤੇ ਸੂਰਜ ਵੀ ਹੁਣ ਚੱਲਿਆ ਛਿਪ, ਕਿਉਂਕਿ 6:30 ਹੋ ਚੁੱਕੇ ਆ। ਸੋ ਅੱਜ ਮੈਂ ਕਿਹਾ ਚਲੋ ਲਾਈਵ ਹੋ ਜਾਈਏ ਯਾਰ। ਸੀਵਰ ਲਾਈਨ ਦਾ ਕੰਮ ਆਪਣਾ ਚੱਲੀ ਜਾਂਦਾ ਹੈਗਾ। ਸੋ ਬਾਕੀ ਥਰਮਲ ਯਾਰ ਨੇੜੇ ਆਪਣੇ ਸਾਰਿਆਂ ਨੂੰ, ਹਨਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਸਾਰਿਆਂ ਦਾ। ਹੈਲੋ, ਉੱਪਰ ਹੈ ਜੀ, ਉੱਪਰ।